ਸਤਿ ਸ਼੍ਰੀ ਅਕਾਲ ਦੋਸਤੋ, ਮੈਂ Jagjeet Bathinde ala। ਅੱਜ ਆਪਾਂ ਅਜਿਹੇ ਕਿਸਾਨ ਦੇ ਨਾਲ ਤੁਹਾਨੂੰ ਮਿਲਾਉਣਾ ਹੈ, ਜਿਹੜੇ ਵੀ ਭਰਾਵਾਂ ਦੇ ਘਰ ਬਾਹਰ-ਬਾਹਰ ਹੈ ਜਾਂ ਕੋਈ ਸ਼ੌਂਕੀਆ ਤੌਰ ਤੇ, ਕੋਈ ਬਗੀਚੀ ਦੇ ਤੌਰ ਤੇ ਕੋਈ ਬਾਗ, ਮਿੰਨੀ ਬਾਗ ਲਾਉਣਾ ਚਾਹੁੰਦਾ ਹੈ, ਤੇ ਉਸ ਤਰੀਕੇ ਦੀ ਗੱਲਬਾਤ ਆਪਾਂ ਅੰਕਲ ਜੀ ਨਾਲ ਕਰਵਾਵਾਂਗੇ। ਕਿਉਂਕਿ ਕਈ ਭਰਾ ਹੁੰਦੇ ਆ, ਖੇਤ ਦੇ ਮਗਰਲੇ ਪਾਸੇ ਘਰ ਪਾ ਲੈਂਦੇ ਆ ਤੇ ਜਿੱਥੇ ਕਿ ਜਿਵੇਂ ਡੰਡੀ ਕਹਿ ਦਈਏ ਜਾਂ ਸਾਈਡਾਂ ਵਾਲੀ ਜਗ੍ਹਾ ਕਹਿ ਦਈਏ, ਪਾਸੇ ਤੇ ਜਗ੍ਹਾ ਬਚ ਜਾਂਦੀ ਹੈ ਤੇ ਜ਼ਿਆਦਾਤਰ ਉੱਥੇ ਸਜਾਵਟੀ ਬੂਟੇ ਲਾਏ ਜਾਂਦੇ ਆ। ਕਿਉਂਕਿ ਸਜਾਵਟੀ ਬੂਟੇ ਲੱਗਦੇ ਸੋਹਣੇ ਆ, ਪਰ ਉਹਨਾਂ ਤੋਂ ਕੋਈ ਇਨਕਮ ਦੀ ਗੱਲ ਕਰ ਲਈਏ ਤਾਂ ਇਨਕਮ ਕੋਈ ਕਿਸੇ ਤਰ੍ਹਾਂ ਦੀ ਕੋਈ ਇਨਕਮ ਨਹੀਂ ਹੁੰਦੀ। ਐਕਸਟਰੇ ਉਹਦੇ ਤੇ ਖਰਚੇ ਹੁੰਦੇ ਆ, ਕਦੇ ਕਟਾਈ ਹੋ ਗਈ, ਕਦੇ ਛੰਗਾਈ ਹੋ ਗਈ। ਤੇ ਅੰਕਲ ਨੇ ਇੱਕ ਵੱਖਰੇ ਢੰਗ ਦੇ ਹਿਸਾਬ ਨਾਲ ਅੰਕਲ ਨੇ ਵੀ ਰੋਡ ਤੋਂ ਜਿਹੜਾ ਘਰ ਹੈ ਮਗਰ ਹਟ ਕੇ ਪਾਇਆ ਹੈ ਤੇ ਸਾਈਡ ਤੇ ਜਿਹੜੀ ਜਗ੍ਹਾ ਹੈ, ਕੁਝ ਕੁ ਜਗ੍ਹਾ ਬਚਦੀ ਸੀ, ਡੈਕੋਰੇਸ਼ਨ ਵਾਲੇ ਬੂਟਿਆਂ ਦੇ ਜਗ੍ਹਾ ਤੇ ਬਹੁਤ ਸੋਹਣੇ ਢੰਗ ਦੀ ਆਮਦਨ ਵਾਲੀ ਚੀਜ਼ ਲਾਈ ਹੈ। ਉਸ ਦੇ ਸੰਬੰਧ ਵਿੱਚ ਸਾਰੀ ਗੱਲਬਾਤ ਆਪਾਂ ਅੰਕਲ ਜੀ ਨਾਲ ਤੁਹਾਡੀ ਕਰਵਾਵਾਂਗੇ। ਜੇਕਰ ਸਾਡੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਦਰਸ਼ਕੋ ਤੁਸੀਂ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਜੇ ਫੇਸਬੁੱਕ ਤੇ ਵੇਖਦੇ ਆ ਤਾਂ ਪੇਜ ਨੂੰ ਤੁਸੀਂ ਫੋਲੋ ਜ਼ਰੂਰ ਕਰਿਓ, ਤਾਂ ਕਿ ਜਿਹੜੇ ਵੀ ਭੈਣ ਭਰਾ ਮਿਹਨਤ ਕਰਕੇ ਕੋਈ ਆਪਦੇ ਘਰ ਦੇ ਵਿੱਚ ਹੀ ਕੋਈ ਇਨਕਮ ਕਰਨੀ ਚਾਹੁੰਦੇ ਆ, ਤੇ ਇਹ ਵੀਡੀਓ ਉਹਨਾਂ ਵਾਸਤੇ ਕਾਫੀ ਲਾਹੇਵੰਦ ਹੈ। ਤੇ ਸਾਰੀ ਗੱਲਬਾਤ ਆਪਾਂ ਅੰਕਲ ਜੀ ਨਾਲ ਕਰਾਉਣੇ ਆ। ਅੰਕਲ ਜੀ, ਮੇਰੇ ਵੱਲੋਂ ਆਪ ਜੀ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਠੀਕ ਠਾਕ ਹੋ ਜੀ? ਸਭ ਤੋਂ ਪਹਿਲਾਂ ਦਰਸ਼ਕਾਂ ਨੂੰ ਆਪਣਾ ਨਾਮ ਦੱਸੋ ਵੀ ਆਪਾਂ ਕਿੱਥੇ ਜੇ ਖੜੇ ਹਾਂ ਤੇ ਕੀ ਤੁਹਾਡਾ ਨਾਮ ਹੈ ਜੀ?
ਮੇਰਾ ਨਾਮ ਹਰਬੰਸ ਸਿੰਘ ਮਰਾੜ, ਪਿੰਡ ਕੋਠਾ ਗੁਰੂ ਮਲੂਕਾ ਰੋਡ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡੇ ਦੇ ਰਹਿਣ ਵਾਲਾ ਹਾਂ।
ਜੀ, ਅੰਕਲ ਜੀ, ਆਪਾਂ ਸਜਾਵਟੀ ਬੂਟਿਆਂ ਦੀ ਗੱਲ ਕਰ ਲਈਏ, ਕਿਉਂਕਿ ਘਰ ਵੀ ਤੁਹਾਡਾ ਬਾਹਰ-ਬਾਹਰ ਆ ਗਿਆ, ਜਿਹੜੀ ਜਗ੍ਹਾ ਕਾਫੀ ਸਾਈਡਾਂ ਤੇ ਬਚੀ ਵੀ ਹੈ, ਇੱਥੇ ਤੁਸੀਂ ਇਨਕਮ ਵਾਲੀ ਕੀ ਚੀਜ਼ ਲਾਈ ਵੀ ਆ?
ਇਹ ਨਿੰਬੂ ਲਾਏ ਆ ਜੀ।
ਨਿੰਬੂ ਲਾਏ ਵੇ ਆ।
ਨਿੰਬੂ ਲਾਏ।
ਕਿੰਨੀ ਜਗ੍ਹਾ ਲੱਗੀ ਵੀ ਹੈ ਜੀ?
ਇਹ ਤਕਰੀਬਨ ਬਸ 10 ਕੁ ਮਰਲੇ, 11-12 ਮਰਲੇ ਤੋਂ ਘੱਟ ਘੱਟ, 12 ਕੁ ਮਰਲੇ ਲਾਸਟ 'ਚ।
12 ਕੁ ਮਰਲੇ ਆ।
ਹਾਂ, 12।
ਇਹ ਫਿਰ ਬੂਟਿਆਂ ਨੂੰ ਜਿਹੜੇ ਤੁਸੀਂ ਨਿੰਬੂ ਲਾਏ ਆ, ਇਹ ਕਿਹੜੀ ਵੈਰਾਈਟੀ ਲਾਈ ਵੀ ਆ?
ਇਹ ਕਾਗਜ਼ੀ ਨਿੰਬੂ ਆ ਜੀ।
ਕਾਗਜ਼ੀ ਨਿੰਬੂ ਹੈ।
ਕਾਗਜ਼ੀ ਨਿੰਬੂ ਆ।
ਕਿੰਨੇ ਕੁ ਟਾਈਮ 'ਚ ਫਲ ਫੁੱਲ ਦੇਣਾ ਸਟਾਰਟ ਕਰ ਦਿੰਦੇ ਆ?
ਇਹਨੇ ਫਲ ਤਾਂ ਪਹਿਲੇ ਸਾਲ ਹੀ ਆ, ਕਿਵੇਂ 10-20 ਨਿੰਬੂ ਪਹਿਲੇ ਸਾਲ ਹੀ ਲੱਗੇ ਸੀਗੇ।
ਬੂਟੇ ਨੂੰ?
ਬੂਟੇ ਨੂੰ, ਹਾਂ।
ਜੀ।
ਫਿਰ ਅਗਲੇ ਸਾਲ ਥੋੜੇ ਵੱਧ ਗਏ, ਤੀਜੇ ਨੂੰ, ਹੁਣ ਤਾਂ ਪੰਜਵਾਂ ਸਾਲ ਹੋ ਗਿਆ।
ਹੁਣ ਇਹਨਾਂ ਨੂੰ 5 ਸਾਲ ਹੋ ਗਏ।
5 ਸਾਲ ਹੋ ਗਏ।
ਇੱਕ ਬੂਟੇ ਤੋਂ ਜੇ ਨਿੰਬੂਆਂ ਦੀ ਗੱਲ ਕਰ ਲਈਏ, ਕਿੰਨੇ ਕੁ ਨਿੰਬੂ ਲਹਿ ਜਾਂਦੇ ਆ ਜੀ?
ਨਿੰਬੂ ਕੇ ਤੋਲੇ ਦੇ ਅੰਦਾਜ਼ੇ 30 ਕਿਲੋ, ਕਿਵੇਂ ਅੱਜ ਹਿਸਾਬ ਨਾਲ 30-35 ਕਿਲੋ ਨਿੰਬੂ ਹੋ ਜਾਂਦੇ।
ਤੜਾਈ ਹੋਈ ਜਾਂਦੀ ਹੈ, 30-35 ਕਿਲੋ ਇੱਕ ਬੂਟੇ ਦੇ ਔਸਤਨ ਲਹੀ ਜਾਂਦੇ ਆ।
ਹੋ ਜਾਂਦੇ। ਜਾਂਦੇ, ਹਾਂ।
ਠੀਕ ਹੈ। ਜੇ ਇਨਕਮ ਦੀ ਗੱਲ ਕਰ ਲਈਏ, ਅੱਧੀ ਕਨਾਲ ਦੇ ਵਿੱਚੋਂ ਕਿੰਨੇ ਕੁ ਦੇ ਨਿੰਬੂ ਵੇਚ ਦਿੰਦੇ ਆ? ਕਿਉਂਕਿ 5-6 ਸਾਲਾਂ ਦਾ ਤਜਰਬਾ ਤੁਹਾਡਾ ਬਹੁਤ ਹੋ ਗਿਆ।
ਵੀ ਇਹ ਮੈਂ ਹਿਸਾਬ ਲਾ ਵੀ ਜੇ 30 ਕੁ ਰੁਪਏ ਵਿਕੀ ਆ, 25-30 ਰੁਪਏ, ਤਾਂ ਵੀ ਅੱਧੀ ਕਨਾਲ ਦੇ ਵਿੱਚੋਂ 20 25 25 ਹਜ਼ਾਰ ਦਾ ਨਿੰਬੂ ਹੋਈ ਜਾਂਦਾ।
ਹਾਂਜੀ, 50,000 ਰੁਪਿਆ ਇੱਕ ਕਨਾਲ ਦੇ ਦੂਗੀ ਜੇ ਬੰਦਾ ਮਿਹਨਤ ਆਪ ਕਰੂਗਾ।
ਇੱਕ ਕਨਾਲ, ਹਾਂ ਦੇ ਆਪ ਕਰ ਲੇ।
ਠੀਕ ਹੈ।
ਹਾਂ
ਇਹ ਫਿਰ ਸਾਲ 'ਚ ਇੱਕ ਵਾਰੀ ਲੱਗਦੀ ਹੈ ਜੀ?
ਹਾਂ, ਇੱਕ ਵਾਰੀ ਜਦੋਂ ਹੁਣ ਗਰਮੀ ਆ ਗਈ ਲੱਗਦਾ, ਉਦੋਂ ਥੋੜ੍ਹੇ ਥੋੜ੍ਹੇ ਲੱਗਦੇ ਆ, ਕਿਵੇਂ ਕੋਈ ਬੂਟੇ 10 20 ਐਂ ਜੇ ਲੱਗਦੇ ਆ,
ਉਹ ਗਰਮੀ 'ਚ 10-20 ਲੱਗਦੇ ਆ ਤੇ ਸਰਦੀ ਦੇ ਵਿੱਚ ਪੂਰੇ ਵੱਡੇ ਪੱਧਰ ਤੇ।
10 20 ਇੱਕ ਬੂਟੇ ਲੱਗ। ਇਹਦਾ
ਕੈਮਰਾਮੈਨ ਨੂੰ ਕਹਿਣਾ ਥੋੜਾ ਦਿਖਾ ਦਿਓ ਬੂਟੇ। ਸਰਦੀ ਦੇ ਵਿੱਚ ਤਾਂ ਜੀ ਕਿਤੇ ਸਪੇਸ ਹੀ ਹੈ ਨਹੀਂ, ਹਨਾ?
ਪਾੜ ਜਾਂਦੇ ਬੂਟੇ, ਪਾੜ ਇੱਕ ਦੋ ਬੂਟਾ ਪਾੜ ਕੇ ਸੀ ਆਦੇ ਭਾਰ ਦਾ ਇੰਨਾ।
ਇੰਨਾ ਵਜਨ ਬਣ ਜਾਂਦਾ ਜੀ।
ਹਾਂ
ਠੀਕ ਹੈ। ਤੇ ਹੁਣ ਆਪਣੇ ਇੰਨੀ ਜਗ੍ਹਾ ਦੇ ਵਿੱਚ ਜਿਹੜੇ ਬੂਟੇ ਲੱਗੇ ਵੇ ਆ, ਇਹ ਕਿੰਨੇ ਬੂਟੇ ਲੱਗੇ ਵਿੱਚ ਜੀ?
ਹਾਂਜੀ, ਇਹ 27 ਬੂਟੇ ਆ ਜੀ।
27 ਬੂਟੇ ਆ।
ਹਾਂ,
ਤੇ ਇਹਨਾਂ ਦੀ ਸਪੇਸ ਦੀ ਗੱਲ ਕਰ ਲਈਏ ਕਿ ਹਾਂਜੀ,
ਇਹ ਐਂ 10 ਕੁ ਫੁੱਟ ਹੈ ਜੀ, ਐਂ 8 ਕੁ ਫੁੱਟ ਹੈ।
ਐ ਤੋਂ ਐ 8 ਫੁੱਟ ਰੱਖੇ ਵੇ ਆ।
ਹਾਂ, ਐਂ 10 ਕੁ ਹੈ।
ਠੀਕ ਹੈ।
ਹਾਂ,
ਇਹਦੀ ਫਿਰ ਕਟਾਈ ਕਟੂਈ ਕਿਹੜੇ ਮਹੀਨਿਆਂ ਦੇ ਵਿੱਚ ਜਾ ਕੇ ਕਰਾਉਣੇ ਹੋ
ਕਟਾਈ ਜਿਵੇਂ ਹੁਣ ਮੁੱਕ ਜਾਣਗੇ ਬਸ, ਨਿੰਬੂ ਤੋਂ ਬਾਅਦ ਕੱਟੇ ਜਾਂਦੇ ਮੋਟੇ ਮੋਟੇ ਜਿਹੇ, ਕਿਵੇਂ ਸੁੱਕੀਆਂ ਡਾਹਣੀਆਂ, ਖਰਾਬ ਡਾਹਣੀਆਂ ਕੱਟੀਆਂ ਜਾਂਦੀਆਂ ਵਿੱਚੋਂ,
ਜੀ? ਉਦੋਂ ਫਿਰ ਕੱਟੀਆਂ ਜਾਂਦੀਆਂ ਡਾਹਣੀਆਂ।
ਕੱਟੀਆਂ ਜਾਂਦੀਆਂ। ਹਾਂ,
ਠੀਕ ਹੈ। ਇਹ ਫਿਰ ਤੁਹਾਨੂੰ ਸੋਰਸ ਇਹਦੇ ਬਾਰੇ ਜਾਣਕਾਰੀ ਕਿਹਨੇ ਦੇਤੀ ਜੀ? ਕਿਉਂਕਿ
ਇਹਦੇ ਬਾਰੇ ਜਿਹੜੇ ਬੰਦੇ ਨੂੰ ਲਵਾ ਕੇ ਗਏ ਸੀ ਉਹ ਮੁੜ ਕੇ ਆਏ ਨਹੀਂ। ਉਹ ਨੇਪਾਲ ਦੇ ਸੀਗੇ, ਭਈਏ ਸੀਗੇ, ਉਹ ਕਿਹੜਾ ਲਵਾ ਗਏ ਸੀਗੇ।
ਅੱਛਾ ਜੀ, ਜੀ, ਹਾਂ
ਉਹ ਕਹਿੰਦੇ ਸੀ ਅਸੀਂ ਤੁਸੀਂ ਨਿੰਬੂ ਲਾਓ, ਅਸੀਂ ਹੋਰ ਵੀ ਬਹੁਤ ਬਾਗ ਲਾਏ, ਕਈ ਲਾਏ ਸਾਡੇ ਪਿੰਡ 'ਚ।
ਜੀ,
ਇੱਕ ਜੱਗ ਨੇ ਲਾਇਆ ਸੀ, ਇੱਕ ਮਲੂਕੇ ਦੇ ਰਾਹ 'ਚ ਵੀ ਲੱਗਿਆ ਉਹ ਸੋਨੂੰ, ਉਹਨਾਂ ਦਾ ਪੱਟ ਕੇ ਉਹ ਆਲੇ ਦੁਆਲੇ ਜੇ ਕਰਤਾ ਹੁਣ ਐ ਪਹੀ ਦੇ ਨਾਲ ਜੀ।
ਜੀ, ਹਾਂ
ਤੇ ਉਹ ਕਹਿੰਦੇ ਸੀ ਅਸੀਂ ਤੁਹਾਡੇ ਕੋਲ ਨਿੰਬੂ ਪੂਰੇ ਤਿਆਰ ਹੋ ਗਏ ਲੱਗਣ ਲਾ ਕੇ ਤੁਹਾਡੇ ਅਸੀਂ ਅਰੇਂਜਮੈਂਟ ਕਰਾ ਦਿਆਂਗੇ ਵੀ ਗਾਂਹ ਕੰਪਨੀ ਨਾਲ, ਤੇ ਉਹ ਆਪੇ ਤੋੜ ਕੇ ਤੇ ਆਪੇ ਚੱਕ ਕੇ ਲੈ ਜਾ ਕਰਨਗੇ, ਜੇ ਤੁਸੀਂ ਤੋੜ ਦਿਆ ਕਰੋ ਤੁਹਾਨੂੰ ਲੇਬਰ ਦੇ ਦਿਆ ਕਰਨਗੇ।
ਜੀ ਜੀ।
ਪਰ ਉਹ ਮੁੜ ਕੇ ਆਏ ਨਹੀਂ। ਚਲ ਮੈਂ ਨਿੰਬੂ ਬੂਟੇ ਰੱਖੀ ਰੱਖੀ ਵੀ ਕੀ ਆ ਜਾਣ, ਪਰ ਆਏ ਨਹੀਂ।
ਕੀ ਕੀ ਕੋਸਟ ਦੇ ਹਿਸਾਬ ਨਾਲ ਜਿਹੜਾ ਬੂਟਾ ਉਹ ਦਿੱਤਾ ਜੀ?
ਉਹ ਅਰੇ ਉਹ ਸਾਨੂੰ ਉਹਦਾ 150 ਰੁਪਏ ਦਾ ਸੀ, ਪਰ ਮੇਥੋਂ ਨਾ ਥੋੜੇ ਪੈਸੇ ਲਏ ਸੀ।
ਹਾਂਜੀ, ਤੁਹਾਨੂੰ ਹਾਂਜੀ
ਉਹ ਕਹਿੰਦੇ ਸੀ ਅਸੀਂ ਮਸ਼ਹੂਰੀ ਕਰਨੀ ਹੈ ਵੀ ਲੋਕ ਨਿੰਬੂ ਨੂੰ ਵੇਖ ਕੇ ਤੋਂ ਹੋਰ ਲਾ ਲੈਣੇ, ਸੜਕ ਤੇ ਮਸ਼ਹੂਰੀਆਂ ਕਰਦੇ ਸੀ।
ਜੀ,
ਜਿਵੇਂ ਸਾਡੇ ਕਰੀ ਭਗਤ ਉਹਦੇ ਮਲੂਕੇ ਕਰੀ ਕਈ ਉਹ ਮਸ਼ਹੂਰੀਆਂ ਕਰਾਉਂਦੇ।
ਜਿਹੜੀ ਚੀਜ਼ ਕਹਿ ਕੇ ਗਏ ਉਹ ਗੱਲ ਤੇ ਉਹ ਨਿਬੜੇ ਨਹੀਂ।
ਉਹ ਨਹੀਂ ਨਿਬੜੇ। ਹਾਂ,
ਉਹ ਨਹੀਂ ਕਹਿ ਕੇ ਗਏ ਵੀ ਅਸੀਂ ਰੈਗੂਲਰ ਇਹਨਾਂ ਨੂੰ ਪਰਚੇਜ ਕਰਾਂਗੇ, ਪਰ ਖਰੀਦੇ ਨਹੀਂ ਉਹਨਾਂ ਨੇ ਜੀ।
ਨਹੀਂ ਕਰੀ, ਉਹ ਨਹੀਂ ਕਰੀ। ਹਾਂ
ਪਰ ਤੁਹਾਡਾ ਫਿਰ ਵੀ ਸੋਨੇ ਤੇ ਸੁਹਾਗਾ ਬਣ ਗਿਆ।
ਚਾ ਹਾਂ, ਆਪਾਂ ਰੱਖੀ ਬੈਠੇ,
ਉਹ ਫਿਰ ਵੀ ਠੱਗੀ ਮਾਰ ਕੇ ਗਏ ਸੀ, ਆਪਾਂ ਫਿਰ ਵੀ ਕਾਮਯਾਬ ਹੋ ਗਏ ਜੀ।
ਹਾਂ ਰੱਖੀ ਬੈਠੇ ਆ।
ਇਹਦੇ ਵਿੱਚ ਕੋਈ ਸਰਦੀ ਦੇ ਮਹੀਨੇ ਜਾਂ ਗਰਮੀ ਦੇ ਮਹੀਨੇ ਨੀਚੇ ਕੁਝ ਬੀਜ ਦਿੰਦੇ ਹੋ ਫਿਰ ਕਿ ਵਿਹਲਾ ਰੱਖਦੇ ਹੋ
ਬੀਜਦੇ ਸੀ ਅੱਗੇ, ਹੁਣ ਘੱਟ ਬੀਜਦੇ ਆ, ਪਰ ਸਰੋਂ ਬੀਜਤੀ, ਸਰੋਂ ਹੋ ਗਈ ਸੀ ਵਧੀਆ ਸਾਗ ਸੂਗ ਨੂੰ।
ਜੀ? ਅੱਛਾ, ਕਿਉਂਕਿ ਹੁਣ ਬੂਟਿਆਂ ਦੀ ਗਰੋ ਹੈ, ਥੋੜੀ ਜਿਹੀ ਗਰੋਥ ਜ਼ਿਆਦਾ ਹੋ ਗਈ
ਹਾਂ, ਹੋ ਗਈ ਸਾਂ ਥੋੜੀ ਜਿਹੀ ਹੁਣ। ਉਹ ਇੱਕ ਐ ਹੁਣ ਜੇ ਸਰੋਂ ਬੀਜਦੇ ਆ ਉੱਤੋਂ ਤੋੜਦਾ ਉਹ ਮਿੱਧੀ ਜਾਂਦੇ, ਕੰਮ ਨਹੀਂ ਆਉਂਦੀ, ਕੰਮ ਨਹੀਂ ਆਉਂਦੀ ਚੀਜ਼।
ਜੀ।
ਹਾਂ,
ਜਿਹੜਾ ਕੋਈ ਸਕੀਰੀ ਸਕੂਰੀ ਵਾਲਾ ਆਉਂਦਾ, ਤਕਰੀਬਨ ਮੈਨੂੰ ਲੱਗਦਾ ਸਾਰੀਆਂ ਸਕੀਰੀਆਂ ਨੇ ਅਚਾਰ ਚੂਰ ਤਾਂ ਪਾਲਿਆ ਹੋਊਗਾ ਜੀ।
ਮੈਨੂੰ ਤਾਂ ਦੇ ਦਊ ਕੁਆਂਟਲ ਚਾਰ ਲੋਕਾਂ ਨੂੰ, ਸਕੀਰ ਵਾਲਿਆਂ ਨੂੰ, ਤੇ ਕੁਆਂਟਲ 2 ਕੁਆਂਟਲ ਪਿੰਡ ਦੇ ਵਿੱਚ ਵੀ। ਕਿਵੇਂ ਹੁਣ ਕੱਲ੍ਹ ਬਸ ਇਹਨਾਂ ਦੀ ਇਹ ਬੋਰ ਸਿੱਖ ਹੈ, ਇਹਨਾਂ ਦੇ ਲਿਹਾਜ਼ਾਂ ਵਾਲੇ ਆ ਜਾਂਦੇ, ਉਹ ਲੈ ਜਾਂਦੇ, ਕੋਈ 5 ਕਿਲੋ ਲੈ ਗਿਆ, ਕੋਈ 10 ਕਿਲੋ ਫਰੀ ਲੈ ਜਾਂਦੇ ਆ।
ਹਾਂਜੀ ਜੀ।
ਹਾਂ, ਵੀ 20 ਕਿਲੋ ਦਾ ਪਿੰਡ 'ਚ ਚਾਰ ਪਵਾਤਾ, ਉਹਦੇ 50 ਸਕੀਰਾਂ 'ਚ ਪਵਾਤਾ ਉਹ। ਤੇ ਅੱਜ ਅਸੀਂ ਪਾਏ ਹੋਰ ਵੀ ਵੱਢੀ ਬੈਠੇ ਆ ਤੇ ਪਾਈ ਬੈਠੇ ਆ ਸਕੀਰਾਂ ਵਾਲਿਆਂ ਵਾਸਤੇ
ਅੱਛਾ, ਅੱਜ ਸਕੀਰੀਆਂ ਵਾਲੇ ਹੁਣ ਅਚਾਰ ਦੇ ਆਰਡਰ ਕਰਨ ਲੱਗੇ ਵੀ ਅਚਾਰ ਹੀ ਪਾ ਦਿਓ
ਚਾਰ ਆ ਵੀ ਸਾਤੋਂ ਪੈਸੇ ਲੈ ਲਿਓ ਯਾਰ, ਸਾਨੂੰ ਚਾਰ ਪਾ ਦਿਓ।
ਜੀ।
ਹਾਂ
ਬਹੁਤ ਵਧੀਆ ਜੀ। ਜਿਹੜੇ ਅੰਕਲ ਹੋਰ ਵੀ ਕੋਈ ਭਰਾ, ਜਿਵੇਂ ਖੇਤਾਂ 'ਚ ਕਾਫੀ ਭਰਾ ਆਪਣੇ ਬੈਠੇ ਆ, ਨਵੇਂ ਘਰ ਕਾਫੀ ਪਈ ਜਾਂਦੇ ਆ, ਉਹ ਡੈਕੋਰੇਸ਼ਨ ਵਾਲੇ ਬੂਟੇ ਲਾ ਦਿੰਦੇ ਆ।
ਹਾਂਜੀ ਹਾਂਜੀ
ਹੁਣ ਜਿਵੇਂ 5-6 ਸਾਲ ਹੋ ਗਏ ਤੁਸੀਂ ਨਿੰਬੂਆਂ ਦੇ ਬੂਟੇ ਲਾਏ ਆ, ਹੁਣ ਕੋਈ ਨਵੀਂ ਚੀਜ਼ ਲੈ, ਹੋਰ ਕੋਈ ਫਲਦਾਰ ਨਵੇਂ ਕੋਈ ਐਡ ਕੀਤੇ ਫਲਦਾਰ ਬੂਟੇ?
ਹਾਂਜੀ। ਨਵੇਂ ਪਤਾ ਕੀ ਅਸੀਂ ਆਹ ਅਮਰੂਦ ਲਾਏ, ਅਮਰੂਦ ਲੱਗਦੇ ਬਹੁਤ ਆ, ਦੋ ਬੂਟੇ ਲਾਏ ਹੋਏ ਆ।
ਹਾਂਜੀ।
ਪਰ ਇੱਥੇ ਜਨੌਰ ਵਾਲੇ ਆ ਤੋਤੇ।
ਜੀ।
ਉਹ ਮੇਰੇ ਸਾਰੇ ਥੱਲੇ ਸੁੱਟ ਦਿੰਦੇ ਆ। ਇੱਥੇ ਮਤਲਬ ਚੀਜ਼ ਇਹੀ ਕਾਮਯਾਬ ਹੋਈ ਆ।
ਇਹਦੇ ਤੇ ਕੋਈ ਵੀ ਜਿਹੜਾ ਜਨੌਰ ਹੈ ਅਟੈਕ ਨਹੀਂ ਕਰਦਾ ਜੀ।
ਕੋਈ ਅਟੈਕ ਨਹੀਂ ਕਰਦਾ। ਨਾ ਸੁੰਡੀ, ਨਾ ਭੁੰਡੀ, ਨਾ ਜਨੌਰ, ਨਾ ਕੋਈ ਵੀ, ਨਾ ਕੁੱਤਾ, ਨਾ ਕੋਈ ਨਹੀਂ ਕਰਦਾ।
ਜੀ। ਢੱਕਣ ਢੁੱਕਣ ਦੀ ਜ਼ਰੂਰਤ ਨਹੀਂ ਪੈਂਦੀ, ਕੋਈ ਕਵਰ ਨਹੀਂ ਕਰਨ ਦੀ ਲੋੜ ਬੂਟਿਆਂ ਨੂੰ ਜੀ।
ਕੁਛ ਵੀ ਨਹੀਂ ਕਰਦਾ, ਨਾ ਕੁਛ ਵੀ ਨਹੀਂ ਕਰਦਾ ਨਾ।
ਬਹੁਤ ਵਧੀਆ। ਤੇ ਦਰਸ਼ਕੋ, ਤੁਹਾਨੂੰ ਤੜਾਈ ਵੀ ਅੰਕਲ ਕਰਵਾਈ ਜਾਂਦਾ ਹੈ। ਅੰਕਲ, ਤੜਵਾਈ ਫਿਰ ਇਕੱਠੀ ਇੱਕ ਪਾਰਟੀ ਲੈ ਜਾਂਦੀ ਆ?
ਇਹ ਇਹਨਾਂ ਨਾਲ ਸੌਦਾ ਹੋ ਗਿਆ, ਕਈ ਦਿਨ ਹੋ ਗਏ।
ਹਾਂਜੀ।
ਇਹਨਾਂ ਨਾਲ ਉੱਕਾ ਪੁੱਕਾ ਸੌਦਾ ਹੋ ਗਿਆ, ਤੋੜ ਕੇ ਲੈ ਜਾਵਾਂਗੇ। ਚੱਲ ਮੈਂ ਕਿਹਾ ਪਹਿਲਾਂ ਕੋਈ ਮੈਂ ਤੋੜ ਲਏ ਸੀ ਵਿੱਚ ਮੋਟੇ ਮੋਟੇ ਜਿਹਦਾ, ਇਹ ਸਾਨੂੰ ਦੇ ਦੇ, ਅਸੀਂ ਤੋੜ ਲੈਣੇ, ਚੱਲ ਮੈਂ ਤੁਸੀਂ ਤੋੜ ਲਓ, ਇਹਨਾਂ ਉੱਕਾ ਪੁੱਕਾ ਸੌਦਾ ਹੋ ਗਿਆ
ਜੀ। ਅੱਛਾ, ਉੱਕਣ ਪੁੱਕਾ ਸੌਦਾ ਹੀ ਕਰ ਲੈਂਦੇ ਹੋ ਜੀ।
ਇਹਨਾਂ ਨਾਲ। ਹਾਂ, ਇਹ ਵੀ ਬੰਦੇ ਲਿਹਾਜ਼ ਵਾਲੇ ਸੀਗੇ,
ਠੀਕ ਹੈ। ਨਾਲੇ ਤਾਂ ਜਗ੍ਹਾ ਜਿਹੜੀ ਵਿਹਲੀ ਨਹੀਂ ਰਹੀ।
ਵਿਹਲੇ ਰਹੀ।
ਹਾਂਜੀ।
ਹਾਂਜੀ ਹਾਂਜੀ,
ਤੇ ਨਾਲੇ ਜਿਹੜਾ ਹੈਗਾ ਘਰ ਦੇ ਹਿਸਾਬ ਨਾਲ ਸੋਹਣੀ ਬਹੁਤ ਲੱਗਦੀ ਹੈ।
ਸੋਹਣੀ ਬਹੁਤ ਲੱਗਦੀ ਆ, ਬਹੁਤ ਲੱਗਦੀ।
ਠੀਕ ਹੈ ਨਾ ਜੀ? ਜਿਹੜੇ ਕੋਈ ਰਾਹਗੀਰ ਵੀਰ ਹੈ ਜਾਂ ਕੋਈ ਸ਼ੌਕੀਨ ਹੈ, ਜਿਹੜੇ ਬਗੀਚੀ ਦੇ ਸ਼ੌਕੀਨ ਭਰਾ, ਸਲਾਹ ਤਾਂ ਜ਼ਰੂਰ ਲੈ ਕੇ ਜਾਂਦੇ ਹੋਣਗੇ
ਹਾਂ, ਬਗੀਚੇ, ਹਾਂ ਹਾਂ, ਬਹੁਤ। ਜੇ ਕੁਦਰਤੀ ਇਹ ਬੂਟੇ ਕਿਤੇ ਗਰਮੀ 'ਚ ਆ ਜਾਂਦੇ, ਮੈਂ ਫੇਰ ਅੱਧੀ ਕਨਾਲ 'ਚ ਮੈਨੂੰ ਸ਼ੱਕ ਆ ਵੀ ਸਾਨੂੰ ਸਾਰੇ ਪਰਿਵਾਰ ਨੂੰ ਹੋਰ ਕੰਮ ਕਰਨ ਦੀ ਲੋੜ ਨਹੀਂ ਸੀ।
ਜੀ।
ਇਹ ਕੈਨੇਡਾ ਹੀ ਸੀ ਸਾਡੀ, ਇੱਥੇ ਹੀ ਕੈਨੇਡਾ ਬਣ ਜਾਣੀ ਸੀ, ਕਿਉਂ 100 ਰੁਪਏ ਕਿਲੋ ਵਿਕਦੇ ਆ, ਇੱਕ ਬੂਟਾ 4-4 5-5 ਹਜ਼ਾਰ ਦਾ ਵਿਕ ਜਾਣਾ ਸੀ।
ਇੱਥੇ ਕੈਨੇਡਾ ਬਣ ਜਾਂਦੀ। ਹਾਂ ਬਿਲਕੁਲ ਜੀ।
ਤੇ ਬਸ ਸਿਉਣਾ ਸੀ ਫਿਰ।
ਪਰ ਫਿਰ ਵੀ ਸਰਦੀ ਵਾਲੇ ਵੀ ਚਲੋ ਵਧੀਆ ਹੀ ਹੈ ਜੀ, ਵਿਹਲੀ ਜਗ੍ਹਾ ਨਾਲੋਂ।
ਹਾਂ, ਸਰਦੀ ਵਾਲੇ ਵਿਕੀ ਜਾਂਦੇ ਆ। ਵਧ ਗਿਆ, ਵਧ ਗਿਆ। ਹਾਂ, ਬਾਕੀ ਅਸੀਂ ਆਲੇ ਨਹੀਂ ਜਾਂਦੇ, ਜਿਵੇਂ ਡਿੱਗ ਪੈਂਦੇ ਥੱਲੇ, ਇਹ ਆ ਜਾਂਦੇ ਬਸ ਥੱਲੇ ਡਿੱਗੇ ਪਏ ਆ, ਇਹ ਚੁੱਕ ਲੈਣੇ।
ਹਾਂਜੀ ਹਾਂਜੀ,
ਸਾਡੇ ਕੋਲ ਗਾਂਆਂ 7-8, ਅਸੀਂ ਗਾਂਗਾਂ ਨੂੰ ਪਾ ਦਿੰਦੇ ਹਾਂ, ਬਹੁਤ ਗਾਂਗਾਂ ਨੂੰ ਖਵਾਉਣੇ ਆ।
ਗਾਈਆਂ ਨੂੰ ਖਵਾ ਦਿੰਦੇ ਹੋ ਜੀ, ਉਹਦੇ ਨਾਲ ਭੁੱਖ ਭੱਖ ਵੱਧਦੀ ਹੈ।
ਹਾਂ, ਗਾਂਗਾਂ ਨੂੰ ਖਵਾ ਦਿੰਦੇ ਹਾਂ। ਭੁੱਖ ਲੱਗਦੀ ਹੈ, ਥਣ ਥੁਣ ਠੀਕ ਰਹਿੰਦੇ ਆ, ਪੇਟ ਸਾਫ਼ ਹੋ ਜਾਂਦਾ ਪਸ਼ੂਆਂ ਨੂੰ। ਸਾਨੂੰ ਐਤਕੀ ਇੱਕ ਇਹ 2 ਦਿਨ ਇਹਨੇ ਪਹਿਲਾਂ ਲੈ ਲਏ, ਸਾਡੇ ਵੱਡੇ ਪਿੰਡ 'ਚ ਬਹੁਤ ਪਸ਼ੂ ਰੱਖਦੇ ਆ ਉਹ ਅੱਗੇ, ਪਰ ਸਾਰੇ ਉਹਨਾਂ ਨੇ ਲੈ ਲਏ ਸੀ ਪਸ਼ੂਆਂ ਨੂੰ ਪਾਉਣ ਵਾਸਤੇ ਘਰ ਨਹੀਂ।
ਅੱਛਾ, ਡੇਅਰੀ ਫਾਰਮ ਵਾਲੇ ਵੀ ਤੁਹਾਡੇ ਨਾਲ ਕੰਟੈਕਟ ਕਰ ਲੈਂਦੇ ਵੀ ਸਾਨੂੰ ਦੇ ਦਿਓ
ਹਾਂ, ਸਾਰੇ ਇੱਕੋ ਬੰਦਾ ਹੀ ਲੈ ਗਿਆ ਸੀ ਪਰ।
ਜੀ।
ਹਾਂ, ਐਤਕੀ ਦਾ ਫੋਨ ਲੇਟ ਆਇਆ, ਉਦੋਂ ਚੱਲ ਇਹਦੇ ਨਾਲ ਸੌਦਾ ਹੋ ਗਿਆ, ਇਹਦੇ ਨਾਲ ਹੋ ਗਿਆ।
ਬਹੁਤ ਅੱਛਾ, ਉਦੋਂ ਪਹਿਲਾਂ ਇਹਨਾਂ ਨਾਲ ਗੱਲਬਾਤ ਹੋ ਗਈ ਸੀਗੀ
ਹਾਂ ਹਾਂ, ਇਹਦੇ ਹੁਣ ਮੈਂ ਗੱਲ ਕਰੀ ਜਾਂਦਾ ਸੀ, ਮੈਂ ਕਿਹਾ ਯਾਰ ਉਹ ਮੰਗਦਾ ਜਦੋਂ ਦੇ ਦੇਗਾ, ਇਹ ਚੱਲ ਵੇਹਣਾ ਵਿੱਚੋਂ ਮੈਂ ਦੇ ਦੂੰਗਾ ਤੈਨੂੰ ਜਦ।
ਜੀ।
ਹਾਂ ਹਾਂ ਹਾਂ, ਬਹੁਤ ਗੁਨਾਹਗਾਰ ਆ, ਡਾਕਟਰ ਵੀ ਦੱਸਦੇ ਆ ਵੀ ਪਾਓ 10-10 ਸੇਰ ਇੱਕ ਪਸ਼ੂ ਨੂੰ।
ਗਾਈਆਂ ਵਾਲੇ ਵੀ ਪਾਉਂਦੇ ਆ, ਭੁੱਖ ਭੱਖ ਵਧਾਉਂਦੇ ਆ ਜੀ। ਜੀ,
ਸਾਡੇ ਕੋਲ 7-6 ਗਾਂਆਂ ਬੱਚੀਆਂ ਅਸੀਂ ਪਾ ਦਿੰਦੇ ਆ, ਬਹੁਤ ਵਧੀਆ ਖਾਂਦੇ ਆ, ਬਹੁਤ ਵਧੀਆ ਖਾਂਦੇ ਆ।
ਬਹੁਤ ਵਧੀਆ ਜੀ। ਵੇਖੋ ਦਰਸ਼ਕੋ, ਜਿਹੜੇ ਵੀ ਬੰਦੇ ਮਿਹਨਤੀ ਆ, ਆਪਦੇ ਘਰ ਦੇ ਵਿੱਚ ਹੀ ਕੈਨੇਡਾ ਬਣਾਈ ਬੈਠੇ ਆ। ਜੇ ਅੰਕਲ ਦੇ ਘਰ ਦੀ ਡਾਇਰੈਕਸ਼ਨ ਦੀ ਗੱਲ ਕਰ ਲਈਏ ਤਾਂ ਵਾਹ ਕਮਾਲ ਹੈ। ਘਰ ਵਾਲੇ ਪਾਸੇ ਅਗਲਾ ਬਾਅਦ ਚ ਝਾਕਦਾ, ਪਹਿਲਾਂ ਤੁਹਾਡੀ ਬਗੀਚੀ ਵਾਲੇ ਪਾਸੇ ਜ਼ਰੂਰ ਦੇਖ।
ਬਾਕੀ ਮੈਂ ਸਾਡੇ ਸਾਰੇ ਪਿੰਡ 'ਚ ਇਹਨਾਂ ਨੂੰ ਪਤਾ, ਉਹ ਬੌਰਾ ਸਿੱਕਾ ਏ, ਸਾਰੇ ਪਿੰਡ 'ਚ ਛੋਟਾ ਜ਼ਿਮੀਂਦਾਰ ਮੈਂ ਹੀ ਹੈ।
ਹਾਂਜੀ ਹਾਂਜੀ, ਛੋਟੇ ਜ਼ਿਮੀਂਦਾਰ ਆ ਗਏ ਜੀ।
ਸਾਰੇ ਤੋਂ ਸਾਰੇ ਪਿੰਡ 'ਚ ਹੀ ਸਾਰੇ ਜ਼ਿਮੀਂਦਾਰ ਤੋਂ ਤਕੜੇ ਹੀ ਹੈ। ਮੇਰੇ ਕੋਲ 2 ਕਿੱਲੇ ਵਾਹਣੀ ਹੈ।
ਵਾਹ ਜੀ ਵਾਹ। ਪਰ ਫਿਰ ਵੀ ਫਕਰ ਹੈ,
ਤੇ ਕਹਿੰਦਾ ਮੈਂ ਮੈਨੂੰ ਕੋਈ ਪਰਵਾਹ ਨਹੀਂ, ਵਧੀਆ ਮੈਂ ਇਹਦੀ ਐਸ਼ ਕਰਦਾ, ਪੁੱਛ ਲਾ, ਹਾਂ ਐਸ਼ ਕਰਦੇ।
ਐਸ਼ ਕਰਦੇ ਹੋ। ਵਾਹ ਜੀ ਵਾਹ, ਬਹੁਤ ਵਧੀਆ।
ਹਾਂ,
ਕਿਉਂਕਿ ਜ਼ਿੰਦਗੀ ਢੰਗ ਨਾਲ ਜਿਉਈ ਜਾਂਦੀ ਹੈ।
ਢੰਗ ਨਾਲ ਜਿਵੇਂ ਜਾਂਦਾ।
ਵੱਧ ਜ਼ਮੀਨਾਂ ਵਾਲੇ ਬੰਦੇ ਵੀ ਬਹੁਤ ਦੁਖੀ ਪਏ ਆ।
ਮੇਰੇ ਤੋਂ 50-50 ਕਿੱਲੇ ਵਾਲੇ ਪੈਸੇ ਵਿਆਜੂ ਲੈਂਦੇ ਆ।
ਵਾਹ ਜੀ ਵਾਹ,
ਹਾਂ, ਆ ਪੁੱਛ ਲਾ ਮੈਂ ਬੈਠਾ ਕੋਲੇ। ਹਾਂ, 50-50 ਕਿੱਲੇ ਵਾਲੇ ਪੈਸੇ ਵਰਤਦੇ ਆ ਮੇਰੇ ਤੋਂ।
ਵਾਹ ਜੀ ਵਾਹ, ਜ਼ਿੰਦਗੀ ਜਿਉਣ ਦਾ ਢੰਗ ਆ ਗਿਆ।
ਹਾਂ, ਢੰਗ ਆ ਗਿਆ।
ਬੱਚੇ ਬੁੱਚੇ ਕੀ ਬਾਹਰ ਗਏ ਵੇ ਆ ਜੀ?
ਬੱਚੇ, ਇੱਕ ਤਾਂ ਮੇਰਾ ਐਕਸੀਡੈਂਟ ਹੋ ਗਿਆ ਸੀਗਾ, ਬੱਚਾ ਘਰੇ ਹੀ ਪੱਠੇ ਪਾਈ ਜਾਂਦਾ, ਹੁਣ ਆ ਗਿਆ।
ਜੀ ਜੀ,
ਇੱਕ ਵਰਕਸ਼ਾਪ ਤੇ ਲੱਗਿਆ ਹੋਇਆ, ਵਰਕਸ਼ਾਪ।
ਇੱਕ ਵਰਕਸ਼ਾਪ 'ਤੇ ਲੱਗੇ। ਸਾਰਾ ਪਰਿਵਾਰ ਨੇ ਕੰਮ ਵੰਡੇ ਵੇ ਆ, ਮਿਹਨਤੀ ਪਰਿਵਾਰ ਹੈ।
ਹਾਂ ਹਾਂ, ਮਿਹਨਤ।
ਠੀਕ ਹੈ, ਤੁਸੀਂ ਫਿਰ ਨਾਲ ਵਾਹੀ ਵੀ ਕਰੀ ਜਾਂਦੇ ਹੋ
ਵਾਹੀ ਕਰੀ ਜਾਂਦੇ ਆਪਦੀ। ਮੈਂ ਜਥੇਬੰਦੀ ਜੀ ਕੰਮ ਕਰਦਾ।
ਜੀ?
ਮੈਂ ਭਾਰਤੀ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦਾ ਬਲਾਕ ਪ੍ਰਧਾਨ ਵੀ ਹਾਂ।
ਬਲਾਕ ਪ੍ਰਧਾਨ ਵੀ ਹੋ, ਚਾਰ ਚੁਫੇਰੇ ਟਾਈਮ ਫਿਰ ਦਿੰਨੇ ਹੋ।
ਬਲਾਕ ਪ੍ਰਧਾਨ ਵੀ ਹਾਂ। ਦਿੰਨੇ ਆ, ਹਾਂ।
ਬਹੁਤ ਬਹੁਤ ਵਧੀਆ ਜੀ। ਦਰਸ਼ਕੋ, ਅੰਕਲ ਨੇ ਬਹੁਤ ਵਧੀਆ ਜਿਹੜੀ ਆਪਣਾ ਬਾਗ ਆ ਉਹ ਵੀ ਦਿਖਾਇਆ, ਕੈਮਰਾਮੈਨ ਨੂੰ ਕਹਿਣਾ ਵੀ ਦਿਖਾ ਦੇ। ਬਹੁਤ ਘੱਟ ਜਗ੍ਹਾ ਦੇ ਵਿੱਚ ਅੰਕਲ ਤੁਸੀਂ ਬਣਾਇਆ ਪਿਆ। ਪਰਲੇ ਪਾਸੇ ਉਹ ਬੂਟੇ ਕਾਹਦੇ ਆ ਗਏ ਜੀ?
ਉਹ ਉਹਦੇ ਹੈਗੇ ਕਿੰਨੂਆਂ ਦੇ।
ਉਹ ਕਿੰਨੂਆਂ ਦੇ ਬੂਟੇ ਆ ਗਏ ਜੀ। ਇਹ ਸਾਰਾ ਫਿਰ ਇਕੱਠੇ ਹੀ ਸੈਟਅਪ ਬਣਾਇਆ ਪਿਆ ਸੀਗਾ, ਇਕੱਠੇ ਲੱਗੇ ਪਏ ਸੀਗੇ ਜੀ।
ਹਾਂ, ਹਾਂਜੀ।
ਬਹੁਤ ਵਧੀਆ ਜੀ। ਅੰਕਲ, ਸਾਡੇ ਦਰਸ਼ਕਾਂ ਨੂੰ ਤੁਸੀਂ ਜਾਣਕਾਰੀ ਬਹੁਤ ਵਧੀਆ ਦਿੱਤੀ ਆ। ਜਿਹੜੇ ਭਰਾ ਕੋਈ ਨਵੀਂ ਚੀਜ਼ ਐਡ ਕਰਨੀ ਚਾਹੁੰਦੇ ਆ, ਕੋਈ ਫਲਦਾਰ ਬੂਟੇ ਜੀ ਜੀ
ਬਾਕੀ ਖੁਦ ਕੀ ਗੱਲ ਕਿ ਕਿਵੇਂ ਛਾਂ ਪੈਂਦੀ ਕੀ ਥਾਈਂ, ਜਿਵੇਂ ਕਣਕ ਉੱਥੇ ਕਣਕਾਂ ਝੋਨੇ ਹੁੰਦੇ ਨਹੀਂ, ਉੱਥੇ ਬਹੁਤ ਕਾਮਯਾਬ ਹੈ
ਜੀ, ਉੱਥੇ ਚੀਜ਼ ਕਾਮਯਾਬ ਹੈ।
ਇਹ, ਛਾਵੇਂ ਹੱਕ ਬਹੁਤ ਕਾਮਯਾਬ ਹੈ।
ਆ ਜਿਵੇਂ ਆਪਣੇ ਇਧਰਲੇ ਪਾਸੇ ਛਾਂ ਪੈਂਦੀ ਆ, ਠੀਕ ਹੈ,
ਅੱਛਾ, ਇਹ ਤੇ ਫਸਲ ਹੋਰ ਨਹੀਂ ਹੁੰਦੀ। ਇਹ ਮੈਂ ਤਾਂ ਹੀ ਲਾਇਆ ਸੀ ਤੇ ਕਣਕ ਵੀ ਵਧੀਆ ਖੜੀ ਹੈ, ਜਦੋਂ ਵੱਢਣ ਦੇ ਆਉਂਦੇ ਫੁੱਲ ਕੇ ਡਿੱਗ ਪੈਂਦੀ ਹੈ। ਤਾਂ ਹੀ ਝੋਨਾ ਵਧੀਆ ਆਉਂਦਾ, ਫੁੱਲ ਕੇ ਡਿੱਗ ਪੈਂਦਾ, ਇਹ ਫੋਕ ਜੀ ਬਣ ਜਾਂਦੀ ਕਿਵੇਂ ਝੋਨੇ 'ਚ ਹੀ ਬਣ ਜਾਂਦੀ ਹੈ।
ਕਣਕ 'ਚ ਫੋਕ ਬਣ ਜਾਂਦੀ ਹੈ ਜੀ।
ਇਹ ਫਿਰ ਛਾਵੇਂ ਹੀ ਕਾਮਯਾਬ ਹੈ, ਕਾਮਯਾਬ ਹੈ ਛਾਵੇਂ।
ਇਹ ਚੀਜ਼ ਕਾਮਯਾਬ ਹੈ।
ਜੇ ਕਿਸੇ ਦਾ ਹੈਗਾ ਸੜਕਾਂ ਨਾਲ ਬਾਹਣ, ਉੱਥੇ ਫਸਲ ਨਹੀਂ ਹੁੰਦੀ ਤੇ ਬਹੁਤ ਕਾਮਯਾਬ ਹੈ।
ਚਲੋ ਠੀਕ ਹੈ ਜੀ, ਬਹੁਤ ਵਧੀਆ ਜੀ।
ਹਾਂ, ਇਹ ਬਹੁਤ ਕਾਮਯਾਬ। ਹਾਂ,
ਅੰਕਲ, ਸਾਡੇ ਦਰਸ਼ਕਾਂ ਨੂੰ ਤੁਸੀਂ ਵਿਸਤਾਰਪੂਰਵਕ ਜਾਣਕਾਰੀ ਦਿੱਤੀ, ਆਪਣੀ ਬਗੀਚੀ ਵੀ ਆਪਾਂ ਵਿਜ਼ਿਟ ਕਰਾਈ ਆ।
ਜਾਣ। ਹਾਂਜੀ
ਬਹੁਤ ਵਧੀਆ ਢੰਗ ਨਾਲ ਜਿਹੜਾ ਸਿਸਟਮ ਆ ਤੁਸੀਂ ਚਲਾਇਆ ਪਿਆ।
ਹਾਂਜੀ, ਬਹੁਤ ਬਹੁਤ ਧੰਨਵਾਦ।
ਜਾਣਕਾਰੀ ਦੇਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। Thank you.